ਸਤਿਕਾਰਯੋਗ ਹਰ ਸੰਗਤ ਜੀਓ, ਅੱਜ ਆਪਾਂ ਆਪ ਜੀ ਨਾਲ ਜਿਹੜਾ ਲੇਖ ਸਾਂਝਾ ਕਰਾਂਗੇ, ਇਹ ਸਾਵਣ ਦੀ ਲਿਖਤ ਆ। ਸੱਚੇ ਪਾਤਸ਼ਾਹ ਜੀ ਟੂਰ ਤੇ ਗਏ ਸੀ, ਟੂਰ ਤੋਂ ਹਰ ਭਗਤ ਦਵਾਰ ਜੇਠੂਵਾਲ ਆਏ। ਗਰਮੀ ਬਹੁਤ ਸੀ, ਸੱਚੇ ਪਾਤਸ਼ਾਹ ਜੀ ਨੂੰ ਪਿਆਸ ਲੱਗੀ ਹੋਈ ਸੀ। ਕਿਸੇ ਗੁਰਸਿੱਖ ਨੇ ਸੱਚੇ ਪਾਤਸ਼ਾਹ ਜੀ ਨੂੰ ਪਾਣੀ ਤੱਕ ਨਾ ਪੁੱਛਿਆ। ਸਾਰੇ ਆਪਣਾ ਆਪਣਾ ਨਿਮਸ਼ਕਾਰਾਂ ਕਰਨ ਲੱਗ ਗਏ। ਬਾਹਰੋਂ ਬਾਹਰ ਤੋਂ ਆਪਣਾ ਜਿਹੜਾ ਪ੍ਰੇਮ ਹੈ ਉਹ ਦਿਖਾਉਣ ਲੱਗ ਗਏ, ਪਰ ਸੱਚੇ ਪਾਤਸ਼ਾਹ ਜੀ ਨੂੰ ਕਿਸੇ ਨੇ ਪਾਣੀ ਨਾ ਪੁੱਛਿਆ। ਉਸ ਦਿਨ ਸਾਹਿਬਜ਼ਾਦਾ ਮਨਜੀਤ ਸਿੰਘ, ਸਾਹਿਬਜ਼ਾਦਾ ਜਗਦੀਸ਼ ਸਿੰਘ ਜੀ ਨੇ ਹਾੜਾ ਕੱਢਿਆ। ਕੀ ਕਿਹਾ ਕਿ ਤੂੰ ਇਹ ਸੰਸਾਰ ਨੂੰ ਛੱਡ ਦੇ, ਇਹ ਸਾਰੇ ਬਾਹਰ ਤੋਂ ਹੀ ਤੈਨੂੰ ਪਿਆਰ ਕਰਦੇ ਆ, ਅੰਦਰੋਂ ਤੈਨੂੰ ਤੈਨੂੰ ਬੰਦਾ ਸਮਝਦੇ ਆ, ਕਿ ਤੂੰ ਇਹ ਝੂਠਾ ਜਹਾਨ ਛੱਡ ਦੇ। ਫਿਰ ਸੱਚੇ ਪਾਤਸ਼ਾਹ ਜੀ ਨੇ ਹਰਭਗਤ ਦਰਬਾਰ ਜੇਠੂਵਾਲ ਪਿੰਡ ਤੋਂ ਇੱਕ ਸਾਂਸੀ ਮੰਗਵਾ ਕੇ ਪਾਣੀ ਪੀਤਾ। ਸੱਚੇ ਪਾਤਸ਼ਾਹ ਜੀ ਨੇ ਨੌ ਦਿਨ ਕਿਸੇ ਵੀ ਗੁਰਸਿੱਖ ਤੋਂ ਹੱਥੋਂ ਪਾਣੀ ਨਹੀਂ ਪੀਤਾ, ਨਾ ਲੰਗਰ ਛਕਿਆ, ਨਾ ਹੀ ਸੱਚੇ ਪਾਤਸ਼ਾਹ ਜੀ ਨੇ ਨੌ ਦਿਨ ਕਿਸੇ ਤੋਂ ਨਿਮਸਕਾਰ ਕਰਵਾਈ। ਉਸ ਦਿਨ ਬਣਤ ਕੀ ਬਣੀ, ਆਓ ਆਪਾਂ ਇਹ ਲੇਖ ਸਾਂਝਾ ਕਰੀਏ। ਸਾਵਣ ਦੀ ਲਿਖਤ ਆ ਇੱਕੀ ਨੰਬਰ ਗ੍ਰੰਥ ਦੀ। ਇਹ ਬਿਆਨ ਕਰਦੇ ਨੇ ਸਾਹਿਬਜ਼ਾਦਾ ਮਨਜੀਤ, ਸਾਹਿਬਜ਼ਾਦਾ ਜਗਦੀਸ਼। ਕੀ ਕਹਿੰਦੇ ਨੇ? ਜਿਸ ਨੂੰ sachkhand ਬੈਠੇ ਕਹਿੰਦੇ ਅਸੀਂ ਭਗਵਾਨ। ਕੀ ਕਹਿੰਦੇ ਨੇ? ਜਿਸ ਨੂੰ ਅਸੀਂ sachkhand ਬੈਠੇ ਕਹਿੰਦੇ ਅਸੀਂ ਭਗਵਾਨ ਕਹਿੰਦੇ ਆ ਜਿਸ ਨੂੰ, ਉਸ ਨੂੰ ਮਾਤ ਲੋਕ ਮਿਲੇ ਨਾ ਕੋਈ ਵਡਿਆਈਆ। sachkhand ਦੇ ਵਾਸੀ ਨੂੰ ਮਾਤ ਲੋਕ ਦੇ ਵਿੱਚ ਵਡਿਆਈ ਨਹੀਂ ਮਿਲ ਰਹੀ। ਮਤਾ ਪਕਾਈਏ ਇਕੱਠੇ ਹੋ ਆਣ, ਮਸ਼ਵਰਾ ਇੱਕ ਦਰੜਾਈਆ।
ਇਹ ਉਹ ਦਿਨ ਵਿਸ਼ਨੂੰ, ਬ੍ਰਹਮਾ, ਇਹ ਇਹਨਾਂ ਦੀ ਜਿਹੜੀਆਂ ਅੱਖ ਸ਼ਰਮਾ ਗਈਆਂ। ਸ਼ੰਕਰ ਆਪਣੇ ਮਸਤਕ ਟਿੱਕੇ ਲਾ ਲਾਉਣ ਲੱਗਿਆ। ਕੀ ਕਹਿਣ ਲੱਗਿਆ? ਬਹੁੜੀ ਬਹੁੜੀ ਕੁਰਲਾਈ ਹੈ। ਸ਼ੰਕਰ ਵੀ ਕੁਰਲਾਇਆ। ਉਸ ਦਿਨ ਇਹ ਹਾਲ ਹੋਇਆ ਸੀ ਹਰ ਭਗਤ ਦਵਾ ਜੇਠਵਾਲ ਦੇ ਅੰਦਰ। ਸਾਹਿਬ ਨੂੰ ਕਿਸੇ ਨੇ ਪਾਣੀ ਨਹੀਂ ਸੀ ਪੁੱਛਿਆ। ਹੁਣ ਉਹ ਦੋਨੋਂ ਸਾਹਿਬਜ਼ਾਦੇ ਕੀ ਕਹਿੰਦੇ ਨੇ, ਸਾਰਿਆਂ ਨੂੰ ਇਕੱਠਿਆਂ ਕਰਕੇ ਆਓ ਆਪਾਂ ਇੱਕ ਮਤਾ ਪਕਾਈਏ। ਕੀ ਕਹਿੰਦੇ ਨਾ ਉਹ? ਪ੍ਰਭੂ ਛੱਡ ਦੇ ਝੂਠਾ ਜਹਾਨ। ਉਹ ਪ੍ਰਭੂ ਇਹ ਤਾਂ ਝੂਠੇ ਆ, ਇਹਨਾਂ ਨੂੰ ਤੂੰ ਛੱਡ ਦੇ, ਇਹ ਜਹਾਨ ਛੱਡ ਦੇ ਤੂੰ। ਕਲਯੁਗ ਅੰਤਰ sachkhand ਆ ਜਾ ਚਾਈ ਚਾਈਆਂ। ਕਿ ਇਹ ਤੂੰ ਇਹਨਾਂ ਨੂੰ ਛੱਡ ਕੇ ਤੂੰ sachkhand ਆ ਜਾ। ਰੋਂਦਾ ਰਹੇ ਇਨਸਾਨ, ਇਹ ਰੋਂਦਾ ਰਹੇ, ਜਿਹਦੇ ਕਰਕੇ ਤੂੰ ਮਾਤ ਲੋਕ ਚ ਗਿਆ, ਇਹ ਤੈਨੂੰ ਪੁੱਛਦੇ ਨਹੀਂ, ਤੂੰ ਛੱਡ ਕੇ ਆ ਜਾ ਇਹਨਾਂ ਨੂੰ। ਆਂਸੂ ਨੈਣਾ ਵਾਲੇ ਵਹਾਈਆ, ਸਾਨੂੰ ਕਰ ਦਰ ਪਰਵਾਨ। ਇਹਨਾਂ ਨੂੰ ਛੱਡ ਦੇ, ਤੂੰ ਸਾਨੂੰ ਆ ਕੇ ਪ੍ਰਵਾਨ ਕਰ ਲੈ। ਪਰਵਾਨੇ ਤੁਰਦੇ ਰਹੇ ਸੁਣਾਈਆ, ਬੇਨਤੀ ਕਰੀਏ ਛੱਡ ਦੇ ਦੁਨੀਆ ਵਾਲਾ ਸਾਕਾ। ਲੋਕ ਮਾਤ ਲੇਖਾਂ ਦੇ ਮੁਕਾਈਆ। ਬੇਨਤੀ ਕਰੀਏ ਉਸ ਪ੍ਰਭੂ ਅੱਗੇ। ਕਿਹੜਾ ਪ੍ਰਭੂ? ਉਹ ਕਹਿੰਦੇ ਜਿਸ ਨੂੰ ਅਸੀਂ sachkhand ਕਹਿੰਦੇ ਆ ਬੈਠਾ ਭਗਵਾਨ, ਉਸ ਨੂੰ ਮਾਤ ਲੋਕ ਨਾ ਮਿਲੇ ਵਡਿਆਈ ਆ। ਉਹ ਉਸ ਨੂੰ ਇਹ ਬੇਨਤੀ ਕਰੀਏ ਕਿ ਤੂੰ ਇਹ ਦੁਨੀਆ ਵਾਲਾ ਸਾਕਾ ਛੱਡ ਦੇ, ਤੂੰ ਇਹ ਛੱਡ ਦੇ, ਇਨਸਾਨ ਰੋਂਦਾ ਰਹੇ। ਅੱਗੇ ਸਾਡਾ ਦੇ ਸਾਥਾ, sachkhand ਬਹਿ ਕੇ ਖੁਸ਼ੀ ਮਨਾਈਆ। ਤੇਰੇ ਵਿਛੋੜੇ ਦਾ ਪਏ ਨਾ ਘਾਟਾ, ਪੰਚਮ ਹੋ ਕੇ ਸੀਸ ਨਵਾਈਆ। ਕਿ ਤੇਰੇ ਵਿਛੋੜੇ ਦਾ ਇੱਥੇ ਕਿਸ ਨੂੰ ਘਾਟਾ ਨਹੀਂ ਪੈਣਾ ਪਰਮੇਸ਼ਰ, ਕਿ ਤੂੰ ਇਹ ਇਨਸਾਨ ਨੂੰ ਛੱਡ ਦੇ, ਰੋਂਦਾ ਰਹੇ। ਤੇਰਾ ਭੁੱਲ ਗਿਆ ਗੋਬਿੰਦ ਬਾਟਾ, ਤੈਨੂੰ ਜਲ ਪਾਣੀ ਨਾ ਕੋਈ ਪਿਆਈਆ।
ਕੂੜੀ ਸ੍ਰਿਸ਼ਟੀ ਕੂੜੀ ਰਾਸਾ, ਕੂੜ ਕੂੜਾ ਰੂਪ ਬਣਾਈਆ। ਸਾਰਾ ਕੂੜਾ ਰੂਪ ਆ ਪਰਮੇਸ਼ਰਾ, ਇਹਨਾਂ ਨੂੰ ਛੱਡ ਦੇ, ਇਹ ਕੰਮ ਦੇ ਨਹੀਂ ਹੈਗੇ। ਕੌਣ ਕਹਿੰਦੇ ਨੇ? ਸਾਹਿਬਜ਼ਾਦਾ ਮਨਜੀਤ, ਸਾਹਿਬਜ਼ਾਦਾ ਜਗਦੀਸ਼। ਇਹ ਮਤਾ ਪੁਕਾਰੇ ਨੇ, ਇਹ ਗੱਲ ਕਰੇ ਨੇ। ਤੇਰਾ ਨੂਰ ਸਦਾ ਹੋਵੇ ਪ੍ਰਕਾਸ਼ਾ, ਅੱਗੇ ਬਦਲ ਦੇ ਪਾਸਾ, ਬਾਜੀ ਆਪਣੀ ਦੇ ਉਲਟਾਈਆ। ਤੇਰਾ ਨੂਰ ਸਦਾ ਹੋਵੇ ਪ੍ਰਕਾਸ਼ਾ, ਪ੍ਰਕਾਸ਼ ਪ੍ਰਕਾਸ਼ ਵਿੱਚ ਮਿਲ ਕੇ ਸਾਡੀ ਵੱਜਦੀ ਰਹੇ ਵਧਾਈਆ। ਤੂੰ ਹੀ ਸਾਡਾ ਸਾਂਝਾ ਬਾਪਾ, ਤੂੰ ਹੀ ਸਾਡਾ ਸਾਂਝਾ ਬਾਪ ਆ। ਤੇਰੇ ਚਰਨ ਓਟ ਤਕਾਈਆ, ਤੈਨੂੰ ਕਿਹੜਾ ਕੋਈ ਚੜ੍ਹਨਾ ਤਾਪਾ। ਆਪਾ ਆਪਣੇ ਵਿੱਚੋਂ ਲੈ ਕੇ ਸਾਡੇ ਕੋਲ ਆਈਆ। ਇਹ ਉਸ ਵੇਲੇ ਬਚਨ ਹੋਏ ਸੀ ਹਰ ਭਗਤ ਵਾ ਜੇਠੂਵਾਲ। ਇਸ ਦੇ ਨਾਲ ਹੀ ਇੱਕ ਹੋਰ ਦੂਸਰੀ ਲਿਖਤ ਹੈ, ਇਹ ਵੀ ਸਾਵਣ ਦੀ ਹੈ, ਸਤਾਰਾਂ ਅਠਾਰਾਂ ਦੀ ਸਾਵਣ ਦੀਆਂ ਹਰ ਸੰਗਤ ਜੋ ਇਕੱਠੀਆਂ ਲਿਖਤਾਂ ਹੋਣਗੇ। ਸਾਹਿਬਜ਼ਾਦਾ ਮਨਜੀਤ ਕੀ ਕਹਿੰਦੇ ਨੇ? ਮਨਜੀਤ ਕਹੇ ਮੈਂ ਲੈ ਕੇ ਆਵਾਂ ਪ੍ਰੇਮ ਪਾਣੀ, ਪਤ ਪਰਮੇਸ਼ਵਰ ਸੇਵ ਕਮਾਈਆ। ਨਾਲ ਲੈ ਕੇ ਗੁਰਮੁਖ ਤੇਰਾ ਹਾਣੀ ਭੱਜਿਆ ਵਾਹੋ ਦਾਹੀਆ। ਉਹ ਸਾਹਿਬਜ਼ਾਦਾ ਮਨਜੀਤ ਕਹਿੰਦੇ ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਨਾ। ਭਗਤ ਦਵਾਰ ਦੀ ਵੇਖ ਨਿਸ਼ਾਨੀ, ਨੇਤਰ ਨੈਣਾ ਅੱਖ ਖੁਲਾਈਆ। ਤੂੰ ਸਾਹਿਬ ਸਤਿਗੁਰ ਜਾਣ ਜਾਨੀ, ਉਹ ਜਾਨੀ ਜਾਣਿਆ ਉਸ ਪਰਮਾਤਮਾ, ਉਹ ਪ੍ਰਭੂ। ਹੈਰਤ ਵਿੱਚ ਦੁਹਾਈਆ, ਕੋਈ ਸਿੱਖ ਨਹੀਂ। ਕੀ ਕਿਹਾ ਸਾਹਿਬਜ਼ਾਦਾ ਮਨਜੀਤ ਨੇ? ਕੋਈ ਭਗਤ ਨਹੀਂ, ਕੋਈ ਸਿੱਖ ਨਹੀਂ ਜਿਹੜਾ ਮੇਰੇ ਸਾਹਿਬ ਨੂੰ ਦੇਵੇ ਪਾਣੀ।
ਕੋਈ ਭਗਤ ਨਹੀਂ। ਅਸੀਂ ਦਾਅਵਾ ਕਰਦੇ ਹਾਂ ਅਸੀਂ ਭਗਤ ਹਾਂ ਆਪਣੇ ਆਪ ਨੂੰ, ਅਸੀਂ ਭਗਤ ਨਹੀਂ ਹੈ, ਅਸੀਂ ਸਿੱਖ ਵੀ ਨਹੀਂ ਹੋ ਸਕਦੇ। ਕੋਈ ਭਗਤ ਨਹੀਂ, ਕੋਈ ਸਿੱਖ ਨਹੀਂ, ਜਿਹੜਾ ਮੇਰੇ ਸਾਹਿਬ ਨੂੰ ਦੇਵੇ ਪਾਣੀ। ਸੇਵਾ ਸੱਚ ਨਾ ਕੋਈ ਕਮਾਈਆ, ਮੇਰੇ ਸਾਹਿਬ ਸਤਿਗੁਰ ਤੁਰ ਦੇ ਪਿਤਾ, ਪਤ ਪਰਮੇਸ਼ਵਰ ਸੀਸ ਨਿਵਾਈਆ। ਬੇਸ਼ੱਕ ਮੈਂ ਵਾਲਾ ਤੇਰਾ ਨਿੱਕਾ, ਨਿੱਕਿਆਂ ਵੱਡਿਆਂ ਦਿਆਂ ਸਮਝਾਈਆ। ਬੇਸ਼ੱਕ ਮੈਂ ਛੋਟਾ, ਪਰ ਮੈਂ ਨਿੱਕਿਆਂ ਵੱਡਿਆਂ ਨੂੰ ਸਾਰਿਆਂ ਨੂੰ ਸਮਝਾ ਰਿਹਾ। ਰਾਤੀ ਸੰਦੇਸ਼ਾ ਮੈਨੂੰ ਦਿੱਤਾ, ਮੈਂ ਸੁਣਿਆ ਚਾਈ ਚਾਈਆਂ। ਮੈਂ ਕਰਿਆ ਤੇਰਾ ਪਿੱਛਾ, ਭੱਜਿਆ ਵਾਹੋ ਦਾਹੀਆ। ਅੱਗੇ ਕੀ ਕਹਿੰਦੇ ਨੇ ਪਰਮੇਸ਼ਰ ਨੂੰ ਬੱਚੇ? ਜੇ ਹੁਕਮ ਦੇਵੇਂ ਨੌਵਾਂ ਦਿਨ, ਉਹ ਪਰਮੇਸ਼ਰ ਨੂੰ ਕਹਿੰਦੇ ਨੇ ਜੇ ਤੂੰ ਹੁਕਮ ਦੇ ਦੇਵੇਂ ਸਾਨੂੰ, ਅਸੀਂ ਨੌਵਾਂ ਦਿਨਾਂ 'ਚ ਕੀ ਕਰਾਂਗੇ? ਜੇ ਹੁਕਮ ਦੇਵੇਂ ਨੌਵਾਂ ਦਿਨਾਂ ਵਿੱਚ ਸਾਰੀ ਸ੍ਰਿਸ਼ਟੀ ਡੋਬ ਦੇਵਾਂ, ਕਿਸੇ ਦੀ ਨਜ਼ਰ ਨਾ ਆਵੇ ਪਿੱਠਾ, ਪਾਣੀ ਪਾਣੀ ਵਿੱਚ ਰੁੜਾਈਆ। ਤੂੰ ਹੁਕਮ ਤਾਂ ਦੇ, ਅਸੀਂ ਨੌਵਾਂ ਦਿਨਾਂ ਦੇ ਵਿੱਚ ਸਾਰੀ ਸ੍ਰਿਸ਼ਟੀ ਨੂੰ ਰੋੜ ਦਈਏ। ਤੇਰਾ ਅੰਮ੍ਰਿਤ ਰਸ ਮਿੱਠਾ, ਬਿਨ ਤੇਰੀ ਕਿਰਪਾ ਹੱਥ ਕਿਸੇ ਨਾ ਆਈਆ। ਮਨ ਜੀਤ ਕੇ ਮੈਂ ਹੁਕਮ ਦਿੱਤਾ ਤੇਰਾ ਤੁਰਦਾ ਹੀ ਤੁਰਦੀ ਤਾਰ, ਤਾਰ ਤਾਰ ਵਿੱਚੋਂ ਪ੍ਰਗਟਾਈਆ। ਮੇਘਮਾਲਾ ਤੇਰੀ ਪਹਿਨਾਰ ਪਨਿਹਾਰ ਸੋਰੀ, ਸੇਵਕ ਸੇਵਾ ਵਿੱਚ ਰਖਾਈਆ। ਟਿੱਲੇ ਪਰਬਤ ਟੱਕਰਾਂ ਮਾਰਨ ਵਾਰੋ ਵਾਰ, ਸਿਰ ਸਕੇ ਨ ਕੋਈ ਨਵਾਈਆ। ਮਨ ਜੀਤ ਕਹੇ ਪ੍ਰਭੂ ਮੈਂ ਤੇਰਾ ਬੱਚਾ, ਨਹੀਂ ਕੋਈ ਭੁੱਖਾ ਨੰਗਾ।
ਮੰਗਤ ਨਜ਼ਰ ਕੋਈ ਨਾ ਆਈਆ। ਕੀ ਕਿਹਾ ਕਿ ਪ੍ਰਭੂ ਮੈਂ ਤੇਰਾ ਬੱਚਾ ਭੁੱਖਾ ਨੰਗਾ ਨਹੀਂ, ਮੈਂ ਕੋਈ ਮੰਗਣ ਵਾਲਾ ਨਜ਼ਰ ਨਹੀਂ ਆ ਰਿਹਾ। ਕੋਟਨ ਕੋਟ ਮੇਰੇ ਚਰਨਾਂ ਹੇਠਾਂ ਵਹਿੰਦੀ ਗੰਗਾ। ਕੌਣ ਦਾਅਵਾ ਕਰ ਰਿਹਾ? ਸ਼ਬਦ ਸ਼ਹੀਦ ਸਾਹਿਬਜ਼ਾਦਾ ਮਨਜੀਤ ਸਿੰਘ ਜੀ ਗੱਲ ਕਰਦੇ ਹਨ ਕਿ ਮੈਂ ਕੋਈ ਭੁੱਖਾ ਨੰਗਾ ਨਹੀਂ, ਮੇਰੇ ਚਰਨਾਂ ਦੇ ਹੇਠ ਕੋਟਨ ਕੋਟ ਗੰਗਾ ਵਹਿੰਦੀਆਂ ਨੇ। ਸਾਹਿਬ ਸਾਹਿਬ ਦਿੱਤੀ ਵਡਿਆਈਆ। ਵਡਿਆਈ ਦੇਣ ਵਾਲਾ ਕੌਣ ਸੀ ਇਹਨਾਂ ਨੂੰ, ਬੱਚਿਆਂ ਨੂੰ? ਉਹ ਇੱਕੋ ਇੱਕੋ ਪੁਰਖ ਅਕਾਲ ਜਿਹੜਾ ਹਰ ਭਗਤ ਜੇਠੂਵਾਲ ਪ੍ਰੈਜ਼ੈਂਟ। ਸੰਸਾਰੀ ਤੈਨੂੰ ਸਮਝਦੇ ਬੰਦਾ। ਅੱਜ ਵੀ ਅਸੀਂ ਸਿੱਖ ਬਣੇ ਹੋਏ ਆ ਤਾਂ ਕੀ ਕਹਿੰਦੇ ਆ, ਇਹ ਤਾਂ ਬੰਦਾ ਸੀ। ਪਰ ਸੱਜਣੋ, ਬੰਦਾ ਪਰਮੇਸ਼ਰ ਨੂੰ, ਆਪਣੇ ਬਾਪ ਨੂੰ ਕਦੇ ਬੰਦਾ ਨਾ ਕਦੇ ਕਹਿ ਦਿਓ। ਸੰਸਾਰੀ ਤੈਨੂੰ ਸਮਝਦੇ ਬੰਦਾ, ਤੱਤਾਂ ਵਾਲਾ ਵੇਖ ਕੇ ਆਪਣੀ ਅੱਖ ਬਦਲਾਈਆ। ਉਹ ਤੱਤਾਂ ਵਾਲਾ ਵੇਖ ਕੇ ਆਪਣੀ ਅੱਖ ਬਦਲਾ ਲੈਂਦੇ ਆ, ਇਹ ਤਾਂ ਬੰਦਾ ਆ। ਮੈਂ ਚੜ੍ਹ ਕੇ ਉਤੋਂ ਬਰਮੰਡਾ, ਨਜ਼ਾਰਾ ਤੱਕਿਆ ਚਾਈ ਚਾਈਆਂ। ਇਹ ਨਜ਼ਾਰਾ ਮੈਂ ਸਭ ਵੇਖਿਆ ਮੈਂ ਬਰਮੰਡਾਂ ਦੇ ਚੜ੍ਹ ਕੇ, ਜਿਸ ਦਾ ਕਿਸੇ ਨਜ਼ਰ ਨਾ ਆਇਆ ਕੰਡਾ, ਉੱਥੇ ਉੱਥੇ ਬੈਠਾ ਸਹਿਜ ਸੁਭਾਈਆ। ਕਿੱਥੇ ਬੈਠਾ ਮੈਂ? ਜਿੱਥੇ ਉਹਨੂੰ ਉਹ ਕੰਡਾ ਕਦੇ ਨਜ਼ਰ ਨਹੀਂ ਆਇਆ। ਸੱਚ ਪ੍ਰੇਮ ਦਾ ਲੈ ਕੇ ਆਨੰਦਾ, ਆਨੰਦ ਤੇਰੇ ਵਿੱਚ ਸਮਾਈਆ। ਮੈਂ ਸਿਰਫ ਇੱਕ ਸੱਚ ਪ੍ਰੇਮ ਦਾ ਤੇਰਾ ਹੀ ਆਨੰਦ ਲੈ ਕੇ ਮੈਂ ਤੇਰੇ ਵਿੱਚ ਹੀ ਸਮਾ ਜਾਣਾ। ਇੱਕੋ ਮੰਗ ਅਖੀਰੀ ਮੰਗਾ, ਦਰਵੇਸ਼ ਹੋ ਕੇ ਝੋਲੀ ਡਾਈਆ। ਕੀ ਮੰਗ ਮੰਗੀ ਸਾਹਿਬ ਨੇ? ਸਾਹਿਬ ਦੇ ਬੱਚਿਆਂ ਨੇ ਕੀ ਮੰਗ ਮੰਗੀ? ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ, ਮੇਰੀ ਆਸ਼ਾ ਵੇਖ ਵਿਖਾਈਆ। ਮਨਜੀਤ ਕਹੇ ਪ੍ਰਭ ਮੇਰੇ ਵੱਲ ਵੇਖ ਨਾਲ ਅੱਖ। ਕੀ ਕਿਹਾ? ਉਹ ਪ੍ਰਭੂ ਮੇਰੇ ਵੱਲ ਅੱਖ ਨਾਲ ਅੱਖ ਪਾ ਕੇ ਵੇਖ। ਸਾਹਿਬਜ਼ਾਦਾ ਮਨਜੀਤ ਗੱਲ ਕਰਦੇ ਨੇ। ਉਹ ਬਿਨ ਅੱਖਾਂ ਅੱਖ ਉਠਾਈਆ, ਮੇਰੇ ਪ੍ਰੇਮ ਦਾ ਪਾਣੀ ਚੱਖ, ਮੇਰੀ ਮਨਸਾ ਤੇਰੇ ਵਿੱਚ ਨਜ਼ਰੀ ਆਈਆ। ਕਿਆ ਸਾਡਾ ਇੰਨਾ ਪਿਆਰ ਹੈਗਾ ਜੋ ਸਾਹਿਬਜ਼ਾਦਾ ਮਨਜੀਤ ਆਪਣੇ ਬਾਪ ਦੀ ਗੱਲ ਕਰਦੇ ਨੇ, ਜਿਹਨੂੰ ਅਸੀਂ ਪਾਣੀ ਨਹੀਂ ਪੁੱਛਿਆ? ਕਿਆ ਸਾਹਿਬਜ਼ਾਦਾ ਮਨਜੀਤ ਜੋ ਆਪਣੇ ਬਾਪ ਦੀ ਇੱਥੇ ਜਿੰਨਾ ਪ੍ਰੇਮ ਪਿਆਰ ਦਿਖਾ ਰਹੇ ਨੇ, ਸੱਜਣੋ ਜਿਸ ਦਿਨ ਅਸੀਂ ਵੀ ਇੰਨਾ ਪਿਆਰ ਉਸ ਬੱਚੇ ਵਾਂਗੂ ਕੀਤਾ, ਉਸ ਲੜਾਈਆਂ ਝਗੜੇ ਸਾਰੇ ਖਤਮ ਹੋ ਜਾਣਗੇ।
ਮੇਰੇ ਪ੍ਰੇਮ ਦਾ ਪਾਣੀ ਚੱਖ, ਮੇਰੀ ਮਨਸਾ ਤੇਰੇ ਵਿੱਚ ਨਜ਼ਰੀ ਆਈ ਆ। ਤੇਰੇ ਚਰਨ ਜਾਵਾਂ ਟੱਠ, ਡਿੱਗਿਆਂ ਲੈਣਾ ਉਠਾਈਆ। ਜੇ ਕਹੇ ਤੇ ਰੱਖਾਂ ਇਸੇ ਤਰ੍ਹਾਂ ਦਿਨ ਅੱਠ, ਜਿਉਂਦਾ ਨਜ਼ਰ ਕੋਈ ਨਾ ਆਈਆ। ਨਾ ਕੋਈ ਦੁਬਾਰਾ ਰਹੇ ਨਾ ਨਾ ਮਠ, ਮਨੁਸ਼ ਮਨੁਸ਼ ਕਰਾਂ ਸਫਾਈਆ। ਤੇਰੇ ਪ੍ਰੇਮ ਦਾ ਵੇਖਾਂ ਹੱਕ, ਤੇਰੀ ਵਸਤ ਤੁਰ ਦਰਗਾਹੀਆ। ਜਿਹੜੇ ਤੇਰੇ ਹੋ ਕੇ ਤੈਨੂੰ ਜਾਣ ਛੱਡ, ਕੀ ਕਿਹਾ ਸਾਹਿਬਜ਼ਾਦਾ ਮਨਜੀਤ ਨੇ? ਜਿਹੜੇ ਤੇਰੇ ਹੋ ਕੇ ਤੈਨੂੰ ਜਾਣ ਛੱਡ, ਉਹਨਾਂ ਦਿਆਂ ਸਜਾਈਆ। ਕਿ ਜਿਹੜੇ ਤੇਰੇ ਹੋ ਕੇ ਤੈਨੂੰ ਛੱਡ ਕੇ ਮੈਂ ਉਹਨਾਂ ਨੂੰ ਸਜ਼ਾ ਦੇ ਦੇਵਾਂ। ਕਿਸੇ ਕੰਮ ਨਹੀਂ ਆਉਣਾ ਮਾਸ ਹੱਡ, ਨਾੜੀ ਨਾੜੀ ਦਿਆਂ ਤਪਾਈਆ। ਮੈਂ ਨਾੜੀ ਨਾੜੀ ਇਹਨਾਂ ਦੀ ਤਪਾ ਦੇਵਾਂ ਜਿਹੜੇ ਤੇਰੇ ਹੋ ਕੇ ਤੈਨੂੰ ਛੱਡ ਗਏ। bhagat bhagwan ਸੱਚ ਨਿਸ਼ਾਨਾ ਦੇਵਾਂ ਗੱਡ, ਗਾੜ ਤੇਰੀ ਓਟ ਰਖਾਈਆ। ਜੇ ਤੇਰਾ ਤਤ ਪਿਆਸਾ ਹੋਵੇ ਜੱਗ, ਜੇ ਤੇਰਾ ਤਤ ਪਿਆਸਾ ਹੋਵੇ ਜੱਗ 'ਚ, ਜਗ ਜੀਵਨ ਦਾਤੇ ਸਾਡਾ ਜੀਵਨ ਕੰਮ ਕਿਸੇ ਨਾ ਆਈਆ। ਇਹ ਪ੍ਰਭੂ, ਇਹ ਪ੍ਰਮਾਤਮਾ, ਜੇ ਸੰਸਾਰ ਦੇ ਵਿੱਚ ਤੇਰਾ ਤਤ ਪਿਆਸਾ ਹੋਵੇ ਫੇਰ ਤਾਂ ਜਗ ਜੀਵਨ ਦਾਤੇ ਸਾਡਾ ਜੀਵਨ ਕੰਮ ਕਿਸੇ ਨਾ ਆਈਆ। ਤੂੰ ਤੁਰ ਤੂਰ ਦਰਗਾਹ ਬੈਠਾ ਸੱਜ, ਤੇਰੇ ਹੁਕਮ ਅੰਦਰ ਆਪਣਾ ਸੀਸ ਝੁਕਾਈਆ। ਅੱਗੇ ਕੀ ਹੈ? ਮੇਰਾ ਮੇਘ ਤੇਰਾ ਅੰਮ੍ਰਿਤ, ਤੇਰਾ ਨੀਰ ਤੂੰ ਸਾਹਿਬ ਪੀ ਲੈ ਰੱਜ ਰੱਜ, ਦੀਵਸ ਰੈਣ ਮੁੱਕ ਕਦੇ ਨਾ ਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮੇਰੀ ਸੇਵਾ ਲੇਖੇ ਲਾਈਆ। ਮੇਰੀ ਸੇਵਾ ਨੂੰ ਲੇਖੇ ਲਾ ਲੈ। ਜੋ ਅੱਜ ਮੈਂ ਗੱਲ ਕਰ ਰਿਹਾ, ਜਿਹੜੇ ਤੇਰੇ ਹੋ ਕੇ ਤੈਨੂੰ ਜਿਹੜੇ ਛੱਡ ਗਏ ਆ, ਮੈਂ ਉਹਨਾਂ ਦੀ ਨਾੜੀ ਨਾੜੀ ਨੂੰ ਤਪਾ ਦੇਵਾਂ, ਖਤਮ ਕਰ ਦੇਵਾਂ। ਉਹਨੇ ਇਹ ਵੀ ਕਹਿ ਤੇ ਇਹ ਜਿਹੜੇ ਇਹ ਸਿੱਖ ਨਹੀਂ ਹੈਗੇ। ਮਨਜੀਤ ਕਹੇ ਜੇ ਰੱਖਾਂ ਬੂੰਦਾ ਬਾਂਦੀ। ਮਨਜੀਤ ਕੀ ਕਹਿੰਦੇ ਨੇ, ਜੇ ਤੂੰ ਕਹੇ ਤੇ ਮੈਂ ਬੂੰਦਾ ਬਾਂਦੀ ਰੱਖ ਦੇਵਾਂ। ਬਾਦਲ ਕਨਕੋਰ ਘਟਾ ਛਾਈਆ, ਜੇ ਕਹੇ ਤੇ ਤੇਰੇ ਹੁਕਮ ਦੀ ਚਲਾ ਦੇਵਾਂ ਆਂਧੀ, ਅੰਧੀ ਕਰਾਂ ਜਗਤ ਲੁਕਾਈਆ। ਤੂੰ ਹੁਕਮ ਤਾਂ ਦੇ, ਮੈਂ ਆਂਧੀ ਵੀ ਚਲਾ ਦੇਵਾਂ। ਜਿਹੜੀ ਦੁਨੀਆ ਖਾਂਦੀ ਪੀਂਦੀ, ਅੱਠਾਂ ਦਿਨਾਂ ਅੰਦਰ ਕਰਾਂ ਸਫਾਈਆ। ਕਿਸੇ ਕੰਮ ਨਾ ਆਵੇ ਸੋਨਾ ਚਾਂਦੀ, ਮਾਇਆ ਮਮਤਾ ਨਾ ਕੋਈ ਵਡਿਆਈਆ। ਕੋਈ ਕੰਮ ਨਹੀਂ, ਕੋਈ ਕੰਮ ਦੀ ਚੀਜ਼ ਨਹੀਂ ਰਹਿਣੀ ਸੱਜਣੋ। ਦੋ ਜਹਾਨ ਤੇਰੀ ਬਾਂਦੀ, ਬੰਦਨਾ ਵਿੱਚ ਸਾਰੇ ਸੀਸ ਨਿਵਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮੇਰੀ ਸੇਵਾ ਆਪਣੇ ਦਰ ਰਖਾਈਆ। ਮੇਰੀ ਸੇਵਾ ਆਪਣੇ ਦਰ ਦੇ ਵਿੱਚ ਰੱਖ ਲੈ, ਬੇਨਤੀ ਕਰਦਾ। ਸਹਿ ਸੁਆਮੀ ਮੇਰਾ ਪੀ ਲੈ ਅੰਮ੍ਰਿਤ ਤੇਰਾ ਪਿਆਰ ਰਸ, ਰਸਨਾ ਰਸ ਦੇ ਤਜਾਈਆ। ਜੇ ਕਹਿ ਦੇਵੇਂ ਇੱਕ ਵਾਰ ਬਸ, ਉਹ ਬਸਤੇ ਸਭ ਦੇ ਦਿਆਂ ਬੰਧਾਈਆ। ਸਾਰਿਆਂ ਦੇ ਬਸਤੇ ਬੰਨ੍ਹ ਦੇਵਾਂ, ਤੂੰ ਹੁਕਮ ਤਾਂ ਦੇ। ਤੂੰ ਬਚਨ ਕੀਤਾ ਨੌ ਦਿਨ ਜਲ ਨਹੀਂ ਲੈਣਾ ਛਕ, ਐਸੇ ਕਰਕੇ ਉੱਤੋਂ ਭੱਜਿਆ ਵਾਹੋ ਦਾਹੀਆ। ਬਚਨ ਕੀਤਾ ਸੀ ਨਾ ਪਰਮੇਸ਼ਰ ਨੇ ਕਿ ਨੌ ਦਿਨ ਹੁਣ ਮੈਂ ਕੋਈ ਜਲ ਨਹੀਂ ਛਕਣਾ, ਇਸੇ ਕਰਕੇ ਮੈਂ ਉੱਥੋਂ ਭੱਜਿਆ ਆ। ਜੋੜ ਕੇ ਦੋਵੇਂ ਹੱਥ ਸੀਸ ਰਿਹਾ ਨਿਵਾਈਆ। ਤੂੰ ਸਾਹਿਬ ਤੂੰ ਸਰਬ ਕਲਾ ਸਮਰੱਥ। ਸਾਨੂੰ ਕਦੋਂ ਸਮਝ ਆਣੀ ਹੈ? ਇਹ ਕੀ ਕਹਿੰਦੇ ਨੇ, ਤੂੰ ਸਰਬ ਕਲਾ ਦਾ ਸਮਰੱਥ ਆ। ਦਾਤਾ ਤੁਰ ਦਰਗਾਹੀਆ। ਐ ਪ੍ਰਭੂ ਨੌ ਦਿਨ ਦਾ ਕੀਤਾ ਤੂੰ ਕਿਉਂ ਹਠ, ਹਠੀਏ ਦੇ ਦਰੜਾਈਆ।
ਕਿਉਂ ਗੇੜਨ ਲੱਗਾ ਉਲਟੀ ਲੱਠ, ਤਵਾ ਰਿਹਾ ਬਦਲਾਈਆ। ਬਿਨ ਤੇਰੀ ਕਿਰਪਾ ਤੇਰੇ ਕੋਲੋਂ ਸਾਰੇ ਜਾਣ ਨੱਠ, ਸੇਵਾਦਾਰ ਰਹਿਣ ਕੋਈ ਨਾ ਪਾਈਆ। ਤੂੰ ਇਕੱਲਾ ਤੇ ਇਕੱਲਾ ਤੇਰਾ ਹੱਟ, ਵਣਜਾਰਾ ਵੇਖੀ ਖਲਕ ਖੁਦਾਈਆ। ਮੈਂ ਪੁਨੀਆਂ ਲੋਆਂ ਆਇਆ ਟੱਪ, ਟੱਪੇ ਢੋਲੇ ਗਾਉਂਦਾ ਫਿਰਾਂ ਚਾਈ ਚਾਈਆਂ। ਤੂੰ ਕਰਨ ਹਾਰਾ ਕਿਛ ਸਭ ਸਾਹਿਬ ਸੁਲਤਾਨ ਤੇਰੀ ਸ਼ਰਨਾਈਆ। ਇਹ ਬੱਚੇ ਸੱਚੇ ਪਾਤਸ਼ਾਹ ਜੀ ਅੱਗੇ ਬੇਨਤੀ ਕਰਦੇ ਨੇ, ਤੂੰ ਤਾਂ ਸਭ ਕੁਝ ਕਰ ਸਕਦਾ, ਪਰ ਤੂੰ ਕਰਦਾ ਕਿਉਂ ਨਹੀਂ? ਪਰਮੇਸ਼ਰ ਨੇ ਇਹੀ ਲਿਖਤ ਵਿੱਚ ਕਿਹਾ ਕਿ ਨਹੀਂ, ਜਿਵੇਂ ਤੁਸੀਂ ਮੇਰੇ ਬੱਚੇ ਹੋ, ਇਹ ਵੀ ਮੇਰੇ ਬੱਚੇ ਹਨ, ਕਿਉਂਕਿ ਬਾਪ ਕਦੇ ਆਪਣੇ ਬੱਚਿਆਂ ਤੋਂ ਦੂਰ ਨਹੀਂ ਹੁੰਦਾ। ਬੱਚਾ ਬੇਸ਼ੱਕ ਆਪਣੇ ਬਾਪ ਤੋਂ ਦੂਰ ਹੋ ਜਾਵੇ। ਮਨਜੀਤ ਕਹੇ ਮੇਰੇ ਹੁੰਦਿਆਂ ਤੂੰ ਕਿਉਂ ਰਹੇ ਪਿਆਸਾ, ਜੋ ਪਿਆਸ ਸਭ ਦੀ ਦੇ ਬੁਝਾਈਆ। ਕੀ ਕਹਿੰਦੇ ਸਾਹਿਬਜ਼ਾਦਾ ਮਨਜੀਤ ਕਿ ਮੈਂ ਤਾਂ ਸਭ ਦੀ ਪਿਆਸ ਬੁਝਾਰਾਂ ਬੁਝਾ ਦਿੰਦਾ, ਪਰ ਤੂੰ ਕਿਉਂ ਪਿਆਸਾ ਰਹਿ ਜਾਵੇਂ? ਤੂੰ ਸਭ ਦੀ ਪੂਰੀ ਕੀਤੀ ਆਸਾ, ਤੂੰ ਸਭ ਦੀ ਜਿਹੜੀ ਆਸ਼ਾ ਪੂਰੀ ਕੀਤੀ ਹੈ, ਤੂੰ ਫਿਰ ਵੀ ਪਿਆਸਾ। ਤ੍ਰਿਸ਼ਨਾ ਦਿੱਤੀ ਗਵਾਈਆ, ਮੈਂ ਬਣ ਕੇ ਦਾਸੀ ਦਾਸਾ ਸੇਵਕ ਸੇਵਾ ਸੱਚ ਕਮਾਈਆ। ਮਨ ਕੇ ਤੇਰਾ ਆਖਾ ਆਇਆ ਚਾਹੀ ਚਾਈਆਂ, ਤੂੰ ਮੇਰਾ ਹੋਣਾ ਰਾਖਾ, ਰੱਖਿਆ ਕਰਨੀ ਥਾਉ ਥਾਈਆਂ। ਹਰ ਸੰਗਤ ਜੀ, ਇਹ ਲਿਖਤ ਥੋੜ੍ਹੀ ਜਿਹੀ ਲੰਬੀ ਆ। ਮੈਂ ਵੀ ਆਪ ਜੀ ਨਾਲ ਇਹ ਲਿਖਤ ਦੇ ਜਿਹੜੀ ਅਖੀਰਲੀਆਂ ਜਿਹੜੀਆਂ ਲਾਈਨਾਂ ਉਹ ਮੈਂ ਆਪ ਜੀ ਨਾਲ ਸਾਂਝੀਆਂ ਕਰ ਦੇਵਾਂ, ਕਿਉਂਕਿ ਇਹ ਲਿਖਤ ਲੰਬੀ ਹੋ ਜਾਣੀ, ਰਿਕਾਰਡਿੰਗ ਲੰਬੀ ਹੋ ਜਾਣੀ ਹੈ। ਜਗਦੀਸ਼ ਕਹੇ ਮਨਜੀਤ ਪ੍ਰੇਮ ਵਿੱਚ ਨਾ ਕੋਈ ਕਰੋਪੀ, ਸ਼ਹਿਬਰ ਜਗਤ ਆਧਾਰ ਵਹਾਈਆ। ਉਹ ਜਿਹੜੀ ਸੇਵਾ ਪ੍ਰਭੂ ਨੇ ਸੌਂਪੀ, ਸਹਿਜ ਸਹਿਜ ਲੈਣੀ ਕਮਾਈ ਆ। ਜਿਹੜੀ ਸੇਵਾ ਸਾਡੇ ਬਾਪ ਨੇ ਸਾਨੂੰ ਸੌਂਪੀ ਹੈ, ਉਹਨੂੰ ਸਹਿਜ ਨਾਲ ਆਪਣਾ ਜਿਹੜੀ ਹੈ ਉਹਨੂੰ ਆਪਾਂ ਨੇ ਸੇਵਾ ਕਮਾਉਣੀ ਹੈ। ਜਿਹੜੀ ਖਬਰ ਸ਼ਬਦ ਸੰਦੇਸ਼ੇ ਵਿੱਚ ਪਹੁੰਚੀ, ਤੈਨੂੰ ਦਿੱਤੀ ਸੁਣਾਈ ਆ। ਜਿਹੜੀ ਖਬਰ ਉਸ ਵੇਲੇ ਸ਼ਬਦ ਸੰਦੇਸ਼ੇ ਵਿੱਚ ਪਹੁੰਚੀ ਸੀ, ਉਹ ਕਹਿੰਦਾ ਹੁਣ ਮੈਂ ਤੈਨੂੰ ਇਹ ਗੱਲ ਸੁਣਾਤੀ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਦ ਆਪਣਾ ਰਾਹ ਖਾਈਆ। ਜਗਦੀਸ਼ ਕਹੇ ਮੈਂ ਬਚਨ ਕਵਾਂ ਸੱਚਾ, ਸੱਚ ਦਿਆਂ ਦਰੜਾਈਆ। ਤੂੰ ਜਗਤ ਜਵਾਨੀ ਵਿੱਚ ਬੱਚਾ, ਬਚਨ ਵਿੱਚ ਵਡਿਆਈਆ। ਸ੍ਰਿਸ਼ਟੀ ਨਾਲ ਕਰੀ ਨਾ ਧੱਕਾ, ਤੂੰ ਸ੍ਰਿਸ਼ਟੀ ਨਾਲ ਧੱਕਾ ਨਾ ਕਰੀ। ਵਹਿਨ ਵਹਿਨ ਵਹਾਈਆ, ਪਹਿਲੋਂ ਕੁਛ ਖੇਲ ਹੋ ਲੈਣ ਦੇ ਮਦੀਨਾ ਮੱਕਾ। ਪਹਿਲਾਂ ਆਹ ਖੇਲ ਹੋ ਲੈਣ ਦੇ, ਮਕਬਰਿਆਂ ਵਿੱਚ ਪਏ ਦੁਹਾਈ ਆ। ਜਦ ਮਕਬਰਿਆਂ 'ਚ ਦੁਹਾਈ ਪਈ, ਫਿਰ ਹੁਕਮ ਆਵੇ ਸੱਚਾ, ਫਿਰ ਸੱਚਾ ਹੁਕਮ ਆਵੇਗਾ ਜਦੋਂ ਤੁਰ ਫਰਮਾਨ ਇੱਕ ਜਨਾਈਆ। ਲਹਿੰਦੀ ਦਿਸ਼ਾ ਪਾਣੀ ਲੱਭੇ ਨਾ ਕਿਸੇ ਨਾਲ ਲੱਪਾਂ। ਹੁਕਮ ਹੋ ਲੈਂਦੇ ਉਹ ਜਦੋਂ ਸੱਚਾ ਹੁਕਮ ਆਇਆ ਪਰਮੇਸ਼ਰ ਦਾ, ਪਰ ਹੱਲੇ ਨਹੀਂ। ਫਿਰ ਉਹ ਪਾਣੀ ਹੈ ਜਿਹੜਾ, ਉਹ ਬੁੱਕਾਂ ਵਿੱਚ ਸਾਨੂੰ ਇੱਕ ਲੱਪਾ ਸਾਨੂੰ ਪਾਣੀ ਨਹੀਂ ਮਿਲਣਾ। ਲਵਾਂ ਪਿਆਸ ਨਾ ਕੋਈ ਬੁਝਾਈ ਹੈ। ਉਸ ਵੇਲੇ ਇਹ ਲਵਾਂ ਬੁੱਲਾਂ ਨਾਲ ਤੁਹਾਡਾ ਜਿਹੜਾ ਪਾਣੀ ਹੈ, ਇਹ ਨਹੀਂ ਪੀਣ ਨੂੰ ਨਹੀਂ ਮਿਲੇਗਾ। ਉਸ ਵੇਲੇ ਤੁਹਾਡੀਆਂ ਲਵਾਂ ਜਿਹੜੀਆਂ, ਉਸ ਵੇਲੇ ਪਾਣੀ ਲਵਾਂ ਨਾਲ ਨਹੀਂ ਲੱਗੇਗਾ, ਪਿਆਸ ਨਹੀਂ ਬੁਝੇਗੀ। ਪੂਰਨ ਦਾ ਪ੍ਰਗਟ ਹੋਵੇ ਇੱਕੋ ਪੱਪਾ। ਪੂਰਨ ਦੇ ਕਿੰਨੇ ਪੱਪੇ? ਕਿਉਂਕਿ ਨਾਨਕ ਪਾਤਸ਼ਾਹ ਜੀ ਨੇ ਇੱਕੀ ਵਾਰ ਪੱਪੇ ਨੂੰ ਮਾਣ ਦਿੱਤਾ ਸੀ ਕਿ ਪੱਪੇ ਤੋਂ ਪਰਮੇਸ਼ਰ ਹੋਵੇਗਾ। ਪੂਰਨ ਦਾ ਪ੍ਰਗਟ ਹੋਵੇ ਏਕਾ ਪੱਪਾ, ਪੱਪੂ ਪਾਪਾ ਦੋਵੇਂ ਦੇਣ ਦੁਹਾਈਆ। ਸਾਹਿਬ ਸਤਿਗੁਰ ਬਿਨ ਪਿਆਰ ਭਗਤ ਭਗਤੀ ਕਿਸੇ ਦਾ ਨਹੀਂ ਸਕਾ, ਸੱਜਣ ਸੱਚ ਨਾ ਕੋਈ ਖਵਈਆ। ਜੋਤੀ ਜੋਤ ਸਰੂਪ ਹਰ ਆਪ ਆਪਣੇ ਕਿਰਪਾ ਕਰ, ਏਕਾ ਦੇਣਾ ਸਾਚਾ ਵਰ। Nehklank ਨਰਾਇਣ ਨਰ ਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰੇ ਪ੍ਰੇਮ ਦਾ ਅੰਮ੍ਰਿਤ ਮੇਘ ਰਸਾ ਰਸਤਾ ਵਾ ਵਾਪਸਤਾ ਦੇਣ ਸੁਣਾਈਆ। ਸੋ ਹਰ ਸੰਗਤ ਜੀ, ਜਿਸ ਤਰ੍ਹਾਂ ਨਾਲ ਸਾਹਿਬਜ਼ਾਦਾ ਮਨਜੀਤ, ਸਾਹਿਬਜ਼ਾਦਾ ਜਗਦੀਸ਼ ਨੇ ਆਪਣੇ sachkhand 'ਚ ਬਹਿ ਕੇ ਜਿਹੜੀ ਪੁਕਾਰ ਕੀਤੀ ਸੀ, ਜਿਹੜਾ ਸਤਿਕਾਰ ਕੀਤਾ, ਪਿਆਰ ਕੀਤਾ, ਕਿਉਂ ਨਾ ਆਪਾਂ ਵੀ ਉਸ ਪ੍ਰਭੂ ਨਾਲ ਇਸੇ ਤਰ੍ਹਾਂ ਵਿਚਰੀਏ, ਕਿਉਂਕਿ ਸਾਡੇ ਜਿੰਨੇ ਲੈਣੇ ਦੇਣੇ ਦੇਣ ਵਾਲਾ ਉਹ ਇੱਕੋ ਇੱਕੋ ਰੱਬ ਹੈ, ਉਹ ਨਿਰਗੁਣ ਨਿਰੰਕਾਰ। ਸੋ ਦਾਸ ਖਿਮਾ ਚਾਹੁੰਦਾ, ਹਰਬਾਣੀ ਸਾਂਝੀ ਕਰਦਿਆਂ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ, ਮੈਂ ਹਿਊ ਸ਼ਹਿਨਸ਼ਾਹ ਦੇ ਚਰਨਾਂ ਪਾਸੋਂ ਮਾਫੀ ਚਾਹਾਂਗਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।